ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਵਿਦੇਸ਼ੀ ਯਾਤਰੀਆਂ ਲਈ ਅਮਰੀਕਾ ਜਾਣ ਦਾ ਸੁਪਨਾ ਹੈ ਜਿਹੜਾ ਹੋਰ ਵੀ ਮੁਸ਼ਕਿਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਅਮਰੀਕਾ ਦੇ ਹੁਣ ਅ, ਜੋ ਰੂਲਸ ਨੇ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਗਏ ਨੇ, ਚੇਂਜਸ ਆ ਗਏ ਨੇ। ਤਾਂ ਦੱਸ ਦਈਏ ਕਿ ਜੇਕਰ ਕਿਸੇ ਵੀ ਯਾਤਰੀ ਨੂੰ ਕੋਈ ਬਿਮਾਰੀ ਹੈ, ਚਾਹੇ ਫਿਰ ਉਹ ਸ਼ੂਗਰ ਹੋਵੇ, ਕੋਲੇਸਟ੍ਰੋਲ ਹੋਵੇ, ਦਿਲ ਦੀ ਬਿਮਾਰੀ ਹੋਵੇ, ਹੁਣ ਉਹਨਾਂ ਯਾਤਰੀਆਂ ਨੂੰ ਅਮਰੀਕਾ ਦਾ ਵੀਜ਼ਾ ਨਹੀਂ ਮਿਲੇਗਾ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੇਕਰ ਤੁਸੀਂ ਵੀ ਕਿਸੇ ਬਿਮਾਰੀ ਤੋਂ ਪੀੜਤ ਹੋ ਔਰ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਹੁਣ ਅਮਰੀਕਾ ਜਾਣ ਦਾ ਸੁਪਨਾ ਤੁਹਾਡਾ ਚਕਨਾ ਚੂਰ ਹੋ ਜਾਏਗਾ। ਤਾਂ ਅਮਰੀਕੀ ਵਿਦੇਸ਼ ਵਿਭਾਗ ਦੇ ਵੱਲੋਂ ਸਾਰੇ ਅਮਰੀਕੀ ਅ, ਦੂਤਾਵਾਸਾਂ ਤੇ ਕੰਸਲਟਾਂ ਨੂੰ ਭੇਜੇ ਗਏ ਇੱਕ ਨਿਰਦੇਸ਼ ਦੇ ਵਿੱਚ ਕਿਹਾ ਕਿ ਵੀਜ਼ਾ ਅਧਿਕਾਰੀ ਹੁਣ ਵੀਜ਼ਾ ਮੁਲਾਂਕਣ ਵਿੱਚ ਨਾ ਸਿਰਫ ਸੰਚਾਰੀ ਬਿਮਾਰੀਆਂ ਤੇ ਟੀਕੇ ਦੇ ਰਿਕਾਰਡਾਂ ਸਗੋਂ ਗੈਰ ਸੰਚਾਰੀ ਬਿਮਾਰੀਆਂ ਤੇ ਵੀ ਵਿਚਾਰ ਕਰਨਗੇ। ਤਾਂ ਅਮਰੀਕੀ ਸਰਕਾਰ ਇੱਕ ਨਵਾਂ ਵੀਜ਼ਾ ਨਿਯਮ ਲਾਗੂ ਕਰ ਰਹੀ ਹੈ, ਜਿਸ ਨੇ ਦੁਨੀਆ ਭਰ ਦੇ ਵਿੱਚ ਵਿਵਾਦ ਛੇੜ ਦਿੱਤਾ ਹੈ। ਨਵੇਂ ਦਿਸ਼ਾ ਨਿਰਦੇਸ਼ ਦੇ ਤਹਿਤ ਸ਼ੂਗਰ, ਦਿਲ ਦੀ ਬਿਮਾਰੀ, ਮੋਟਾਪਾ ਤੇ ਹੋਰ ਪੁਰਾਣੀਆਂ ਬਿਮਾਰੀਆਂ ਤੋਂ ਪੀੜਤ ਵਿਦੇਸ਼ੀ ਨਾਗਰਿਕਾਂ ਨੂੰ ਵੀਜ਼ਾ ਜਾਂ ਗ੍ਰੀਨ ਕਾਰਡ ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੇ ਵੱਲੋਂ ਸਾਰੇ ਅਮਰੀਕੀ ਦੂਤਾਵਾਸਾਂ ਤੇ ਕੰਸਲਟਾਂ ਨੂੰ ਭੇਜੇ ਗਏ ਇੱਕ ਨਿਰਦੇਸ਼ ਦੇ ਵਿੱਚ ਕਿਹਾ ਗਿਆ ਹੈ ਕਿ ਵੀਜ਼ਾ ਅਧਿਕਾਰੀ ਅਹ, ਹੁਣ ਵੀਜ਼ਾ ਮੁਲਾਂਕਣ ਵਿੱਚ ਨਾ ਸਿਰਫ ਸੰਚਾਰੀ ਬਿਮਾਰੀਆਂ ਤੇ ਟੀਕੇ ਦੇ ਰਿਕਾਰਡਾਂ ਸਗੋਂ ਗੈਰ ਸੰਚਾਰੀ ਬਿਮਾਰੀਆਂ ਤੇ ਵੀ ਵਿਚਾਰ ਕਰਨਗੇ। ਤਾਂ ਨਿਰਦੇਸ਼ ਦੇ ਅਨੁਸਾਰ ਵੀਜ਼ਾ ਅਧਿਕਾਰੀ ਹੁਣ ਬਿਨੈਕਾਰਾਂ ਤੋਂ ਤਿੰਨ ਮੁੱਖ ਸਵਾਲ ਪੁੱਛਣਗੇ। ਪਹਿਲਾ ਕਿ ਬਿਨੈਕਾਰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਕਿਸੇ ਪੁਰਾਣੀ ਬਿਮਾਰੀ ਤੋਂ ਪੀੜਤ ਨੇ। ਦੂਜਾ ਸਵਾਲ ਪੁੱਛਣਗੇ ਕਿ ਉਹਨਾਂ ਕੋਲ ਇਲਾਜ ਦੀ ਲਾਗਤ ਨੂੰ ਖੁਦ ਪੂਰਾ ਕਰਨ ਲਈ ਵਿੱਤੀ ਸਾਧਨ ਹਨ ਅਤੇ ਜਨਤਕ ਚਾਰਜ ਯਾਨੀ ਕਿ ਸਰਕਾਰੀ ਸਹਾਇਤਾ ਤੇ ਨਿਰਭਰ ਤਾਂ ਨਹੀਂ ਨੇ। ਅਤੇ ਤੀਜਾ ਸਵਾਲ ਇਹ ਪੁੱਛਿਆ ਜਾਏਗਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਕੋਈ ਅਪੰਗਤਾ ਜਾਂ ਪੁਰਾਣੀ ਬਿਮਾਰੀ ਹੈ ਜੋ ਉਹਨਾਂ ਦੇ ਰੁਜ਼ਗਾਰ ਜਾਂ ਕਮਾਈ ਕਰਨ ਦੀ ਸਮਰੱਥਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਹਾਲਾਂਕਿ ਨਿਯਮ ਤਕਨੀਕੀ ਤੌਰ ਤੇ ਸਾਰੀਆਂ ਵੀਜ਼ਾ ਸ਼੍ਰੇਣੀਆਂ ਜਿਵੇਂ ਕਿ ਸੈਲਾਨੀ, ਵਿਦਿਆਰਥੀ, ਕਾਰੋਬਾਰ ਤੇ ਇਮੀਗ੍ਰੇਸ਼ਨ ਤੇ ਲਾਗੂ ਹੋਏਗਾ। ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਦਾ ਸਭ ਤੋਂ ਵੱਧ ਪ੍ਰਭਾਵ ਸਥਾਈ ਨਿਵਾਸ ਤੇ ਲੰਮੇ ਸਮੇਂ ਤੇ ਵੀਜ਼ਾ ਬਿਨੈਕਾਰਾਂ ਤੇ ਪਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਵਿਦੇਸ਼ੀ ਯਾਤਰੀਆਂ ਲਈ ਅਮਰੀਕਾ ਜਾਣ ਦਾ ਸੁਪਨਾ ਹੈ ਜਿਹੜਾ ਹੋਰ ਵੀ ਮੁਸ਼ਕਿਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਅਮਰੀਕਾ ਦੇ ਹੁਣ ਅ, ਜੋ ਰੂਲਸ ਨੇ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਗਏ ਨੇ, ਚੇਂਜਸ ਆ ਗਏ ਨੇ। ਤਾਂ ਦੱਸ ਦਈਏ ਕਿ ਜੇਕਰ ਕਿਸੇ ਵੀ ਯਾਤਰੀ ਨੂੰ ਕੋਈ ਬਿਮਾਰੀ ਹੈ, ਚਾਹੇ ਫਿਰ ਉਹ ਸ਼ੂਗਰ ਹੋਵੇ, ਕੋਲੇਸਟ੍ਰੋਲ ਹੋਵੇ, ਦਿਲ ਦੀ ਬਿਮਾਰੀ ਹੋਵੇ, ਹੁਣ ਉਹਨਾਂ ਯਾਤਰੀਆਂ ਨੂੰ ਅਮਰੀਕਾ ਦਾ ਵੀਜ਼ਾ ਨਹੀਂ ਮਿਲੇਗਾ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੇਕਰ ਤੁਸੀਂ ਵੀ ਕਿਸੇ ਬਿਮਾਰੀ ਤੋਂ ਪੀੜਤ ਹੋ ਔਰ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਹੁਣ ਅਮਰੀਕਾ ਜਾਣ ਦਾ ਸੁਪਨਾ ਤੁਹਾਡਾ ਚਕਨਾ ਚੂਰ ਹੋ ਜਾਏਗਾ। ਤਾਂ ਅਮਰੀਕੀ ਵਿਦੇਸ਼ ਵਿਭਾਗ ਦੇ ਵੱਲੋਂ ਸਾਰੇ ਅਮਰੀਕੀ ਅ, ਦੂਤਾਵਾਸਾਂ ਤੇ ਕੰਸਲਟਾਂ ਨੂੰ ਭੇਜੇ ਗਏ ਇੱਕ ਨਿਰਦੇਸ਼ ਦੇ ਵਿੱਚ ਕਿਹਾ ਕਿ ਵੀਜ਼ਾ ਅਧਿਕਾਰੀ ਹੁਣ ਵੀਜ਼ਾ ਮੁਲਾਂਕਣ ਵਿੱਚ ਨਾ ਸਿਰਫ ਸੰਚਾਰੀ ਬਿਮਾਰੀਆਂ ਤੇ ਟੀਕੇ ਦੇ ਰਿਕਾਰਡਾਂ, ਸਗੋਂ ਗੈਰ ਸੰਚਾਰੀ ਬਿਮਾਰੀਆਂ ਤੇ ਵੀ ਵਿਚਾਰ ਕਰਨਗੇ। ਤਾਂ ਅਮਰੀਕੀ ਸਰਕਾਰ ਇੱਕ ਨਵਾਂ ਵੀਜ਼ਾ ਨਿਯਮ ਲਾਗੂ ਕਰ ਰਹੀ ਹੈ, ਜਿਸ ਨੇ ਦੁਨੀਆ ਭਰ ਦੇ ਵਿੱਚ ਵਿਵਾਦ ਛੇੜ ਦਿੱਤਾ ਹੈ। ਨਵੇਂ ਦਿਸ਼ਾ ਨਿਰਦੇਸ਼ ਦੇ ਤਹਿਤ ਸ਼ੂਗਰ, ਦਿਲ ਦੀ ਬਿਮਾਰੀ, ਮੋਟਾਪਾ ਤੇ ਹੋਰ ਪੁਰਾਣੀਆਂ ਬਿਮਾਰੀਆਂ ਤੋਂ ਪੀੜਤ ਵਿਦੇਸ਼ੀ ਨਾਗਰਿਕਾਂ ਨੂੰ ਵੀਜ਼ਾ ਜਾਂ ਗ੍ਰੀਨ ਕਾਰਡ ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੇ ਵੱਲੋਂ ਸਾਰੇ ਅਮਰੀਕੀ ਦੂਤਾਵਾਸਾਂ ਤੇ ਕੰਸਲਟਾਂ ਨੂੰ ਭੇਜੇ ਗਏ ਇੱਕ ਨਿਰਦੇਸ਼ ਦੇ ਵਿੱਚ ਕਿਹਾ ਗਿਆ ਹੈ ਕਿ ਵੀਜ਼ਾ ਅਧਿਕਾਰੀ ਹੁਣ ਵੀਜ਼ਾ ਮੁਲਾਂਕਣ ਵਿੱਚ ਨਾ ਸਿਰਫ ਸੰਚਾਰੀ ਬਿਮਾਰੀਆਂ ਤੇ ਟੀਕੇ ਦੇ ਰਿਕਾਰਡਾਂ, ਸਗੋਂ ਗੈਰ ਸੰਚਾਰੀ ਬਿਮਾਰੀਆਂ ਤੇ ਵੀ ਵਿਚਾਰ ਕਰਨਗੇ। ਤਾਂ ਨਿਰਦੇਸ਼ ਦੇ ਅਨੁਸਾਰ ਵੀਜ਼ਾ ਅਧਿਕਾਰੀ ਹੁਣ ਬਿਨੈਕਾਰਾਂ ਤੋਂ ਤਿੰਨ ਮੁੱਖ ਸਵਾਲ ਪੁੱਛਣਗੇ। ਪਹਿਲਾ, ਕਿ ਬਿਨੈਕਾਰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਕਿਸੇ ਪੁਰਾਣੀ ਬਿਮਾਰੀ ਤੋਂ ਪੀੜਤ ਨੇ। ਦੂਜਾ ਸਵਾਲ ਪੁੱਛਣਗੇ ਕਿ ਉਹਨਾਂ ਕੋਲ ਇਲਾਜ ਦੀ ਲਾਗਤ ਨੂੰ ਖੁਦ ਪੂਰਾ ਕਰਨ ਲਈ ਵਿੱਤੀ ਸਾਧਨ ਹਨ ਅਤੇ ਜਨਤਕ ਚਾਰਜ, ਯਾਨੀ ਕਿ ਸਰਕਾਰੀ ਸਹਾਇਤਾ ਤੇ ਨਿਰਭਰ ਤਾਂ ਨਹੀਂ ਨੇ। ਅਤੇ ਤੀਜਾ ਸਵਾਲ ਇਹ ਪੁੱਛਿਆ ਜਾਏਗਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਕੋਈ ਅਪੰਗਤਾ ਜਾਂ ਪੁਰਾਣੀ ਬਿਮਾਰੀ ਹੈ ਜੋ ਉਹਨਾਂ ਦੇ ਰੁਜ਼ਗਾਰ ਜਾਂ ਕਮਾਈ ਕਰਨ ਦੀ ਸਮਰੱਥਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਹਾਲਾਂਕਿ ਨਿਯਮ ਤਕਨੀਕੀ ਤੌਰ ਤੇ ਸਾਰੀਆਂ ਵੀਜ਼ਾ ਸ਼੍ਰੇਣੀਆਂ, ਜਿਵੇਂ ਕਿ ਸੈਲਾਨੀ, ਵਿਦਿਆਰਥੀ, ਕਾਰੋਬਾਰ ਤੇ ਇਮੀਗ੍ਰੇਸ਼ਨ ਤੇ ਲਾਗੂ ਹੋਏਗਾ, ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਦਾ ਸਭ ਤੋਂ ਵੱਧ ਪ੍ਰਭਾਵ ਸਥਾਈ ਨਿਵਾਸ ਤੇ ਲੰਮੇ ਸਮੇਂ ਤੇ ਵੀਜ਼ਾ ਬਿਨੈਕਾਰਾਂ ਤੇ ਪਏਗਾ।